ਗੱਲ ਦੋਸਤੋ, welcome ਆ ਤੁਹਾਡਾ ਨਿਊ ਵਲੌਗ 'ਚ। ਤੇ ਨਾਈਟ ਡਿਊਟੀ ਲੱਗੀ ਆ ਜੀ ਸਾਡੀ, ਇਹ ਸ਼ਿਫਟ ਹੈ 12 ਤੋਂ 8। ਤੇ ਠੰਡ ਅਜੇ ਵੀ ਬਹੁਤ ਆ, ਟੋਪੀਆਂ ਜੈਕਟਾਂ ਅਜੇ ਤੱਕ ਪਈਆਂ ਸਾਡੇ। ਆਹ ਮੁੰਡਾ ਮੇਰੇ ਨਾਲ ਜੌਬ ਕਰਦਾ, ਨਾਲ ਮੁੰਡਾ ਫਰੈਂਡ ਆਪਣਾ। ਅਸੀਂ ਆਏ ਵੱਡੇ ਕੰਡੇ ਤੋਂ ਪਰਚੀ ਕੱਟ ਕੇ ਤੇ ਤੁਹਾਨੂੰ ਟੋਲ ਦਾ ਵਿਊ ਦਿਖਾਉਂਦੇ ਹਾਂ, ਬਹੁਤ ਵਧੀਆ ਨਾਈਟ ਡਿਊਟੀ। ਹਾਂਜੀ ਦੋਸਤੋ, ਨਾਈਟ ਡਿਊਟੀ ਲੱਗੀ ਆ, ਵਿਊ ਦੇਖੋ ਕਿੰਨਾ ਵਧੀਆ ਨਾਈਟ ਡਿਊਟੀ ਦਾ। ਤੇ ਚਾਹ ਅਸੀਂ ਪੀ ਲਈ ਆ ਜੀ ਦੋ ਤਿੰਨ ਵਾਰੀ, ਤੇ ਨੀਂਦ ਤੁਹਾਨੂੰ ਪਤਾ ਕਿੱਥੋਂ ਆਉਣੀ ਆ, ਜੋ ਚਾਹ ਹੀ ਪੀ ਲਈ ਆ ਕੈੜੀ ਜਿਹੀ ਬਣਾ ਕੇ। ਤੇ ਨਾਈਟ ਡਿਊਟੀ ਦਾ ਫਾਇਦੇ ਵੀ ਬਹੁਤ ਆ ਜੀ, ਨੁਕਸਾਨ ਵੀ ਬੜੇ ਆ। ਨੁਕਸਾਨ ਇਹ ਆ ਵੀ ਸਾਰੀ ਰਾਤ ਜਾਗਣਾ ਪੈਂਦਾ। ਫਾਇਦੇ ਇਹ ਆ ਵੀ ਕੋਈ ਲੜਾਈ ਝਗੜਾ ਨਹੀਂ ਕਿਸੇ ਨਾਲ, ਕੋਈ ਕਾਰ ਵਾਲੇ ਨਾਲ। ਛੋਟੀ ਗੱਡੀ ਬਹੁਤ ਘੱਟ ਆਉਂਦੀ ਆ, ਵੱਡੀ ਗੱਡੀ ਆਉਂਦੀ ਆ ਜ਼ਿਆਦਾ। ਤੇ ਇਸ ਕਰਕੇ ਆਪੇ ਟੋਲ ਕਟਵਾਈ ਜਾਂਦੇ ਆ, ਆਪੇ ਜਾਈ ਜਾਂਦੀ ਆ ਗੱਡੀ, ਕੋਈ ਰੌਲਾ ਹੀ ਨਹੀਂ ਇਹੋ ਜਿਹਾ। ਤੇ ਚਲੋ ਵਧੀਆ ਵਾ, ਰਾਤ ਨੂੰ ਖੱਪ ਖਾਨਾ ਥੋੜ੍ਹਾ ਜਿਹਾ ਘੱਟ ਵਾ, ਦਿਮਾਗ ਨੂੰ ਠੰਡ ਮਿਲਦੀ ਆ, ਥੋੜ੍ਹੀ ਜਿਹੀ ਰਿਲੈਕਸ ਫੀਲ ਹੁੰਦਾ। ਤੇ ਹਾਂਜੀ ਦੋਸਤੋ, ਬਾਕੀ ਇਹ ਟੋਲ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਜੀ। ਪੰਜ ਲਾਈਨਾਂ ਜਲੰਧਰ ਸਾਈਡ ਨੂੰ ਜਾਂਦੀਆਂ, ਪੰਜ ਲਾਈਨਾਂ ਪਠਾਨਕੋਟ ਸਾਈਡ ਜਾਂਦੀਆਂ। ਤੁਹਾਨੂੰ ਦਿਖਾਉਣਾ ਮੈਂ, ਥੋੜ੍ਹੀ ਜਿਹੀ ਅੱਗੇ ਹੋ ਕੇ ਦਿਖਾਉਣਾ। ਆਹ ਦੇਖੋ ਜੀ, ਦੂਜੀ ਸਾਈਡ ਪੰਜ ਲਾਈਨਾਂ ਇਹ ਜਾਂਦੀਆਂ ਜੀ ਦਸੂਹਾ ਸਾਈਡ, ਦਸੂਹਾ, ਮੁਕੇਰੀਆਂ, ਪਠਾਨਕੋਟ। ਆਹ ਦੇਖੋ, ਤੁਹਾਨੂੰ ਦਿਖਦਾ ਜੀ, ਪੰਜ ਲਾਈਨਾਂ ਇਹ ਇੱਧਰ ਸਾਈਡ ਆ ਤੇ ਉਹ ਸਾਡੀ ਬਿਲਡਿੰਗ ਆ ਜੀ, ਜਿਹਦਾ ਟਿੱਪਰ ਖੜ੍ਹਾ ਨਾਲ ਸਾਈਡ ਤੇ ਸਾਡੀ ਬਿਲਡਿੰਗ ਆ, ਕਿਉਂਕਿ ਸਾਡੇ ਆਫਿਸ ਆ ਸਾਰਿਆਂ ਦੇ, ਜੋ ਸਾਡਾ ਮੈਨੇਜਮੈਂਟ, ਸਾਡੇ ਸੀਨੀਅਰ ਬਹਿੰਦੇ ਅੰਦਰ ਤੇ ਅਸੀਂ ਕਰਦੇ ਹਾਂ ਜੀ ਫੀਲਡ 'ਚ ਕੰਮ। ਇੱਕ ਟੋਲ ਪਲਾਜ਼ਾ ਇੱਧਰ ਆ ਜੋ ਜਲੰਧਰ ਸਾਈਡ ਨੂੰ ਜਾ ਰਿਹਾ, ਇਹ ਪਠਾਨਕੋਟ ਹਾਈਵੇ, ਮਤਲਬ ਪਠਾਨਕੋਟ ਤੋਂ ਜਲੰਧਰ ਸਾਈਡ ਆ। ਤੇ ਇੱਕ ਇੱਧਰ ਆ ਜੀ ਜੋ ਪਠਾਨਕੋਟ ਨੂੰ ਜਾਂਦਾ, ਜਲੰਧਰ ਤੋਂ ਪਠਾਨਕੋਟ ਆ, ਇਹ ਜਾਂਦਾ ਜਲੰਧਰ ਤੋਂ ਪਠਾਨਕੋਟ, ਤੇ ਆਹ ਜਾਂਦਾ ਜੀ ਪਠਾਨਕੋਟ ਤੋਂ ਜਲੰਧਰ ਸਾਈਡ।
ਹਾਂਜੀ ਦੋਸਤੋ, ਤੁਹਾਨੂੰ ਡੇਲੀ ਬਾਏ ਡੇਲੀ ਵੀਡੀਓ ਮਿਲਦੀ ਰਿਹਾ ਕਰੂਗੀ। ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਨਵੀਂ ਤੋਂ ਨਵੀਂ ਕੋਈ ਨਾ ਕੋਈ ਚੀਜ਼ ਦਿਖਾਉਂਦੇ ਰਹੀਏ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਜੀ। ਧੰਨਵਾਦ ਜੀ।